ਤੇ ਬੇਬੇ, ਜਿਹੜਾ ਤੀਜੇ ਸੂਏ ਦਾ ਦੁੱਧ ਸੀ ਤੁਸੀਂ ਘਰੇ ਚੋਇਆ, ਕਿੰਨਾ ਕੁ ਚੋਂਦੇ ਰਹੇ?
ਅਸੀਂ ਤਾਂ ਵੀ ਕੋਈ ਝੂਠ ਨਹੀਂ ਮਾਰਦੇ, 13 ਲੀਟਰ ਚੋਇਆ।
12-13 ਕਿਲੋ ਵਧੀਆ ਚੋਇਆ ਜੀ?
ਹਾਂ, 13 ਚੋਇਆ ਜਾਣੀ।
ਅੱਛਾ।
ਹਾਂ।
13 ਕਿਲੋ ਦੋਸਤੋ, ਮਾਤਾ ਵਰਗੇ ਕਹਿੰਦੇ ਅਸੀਂ ਇਹਦਾ ਦੁੱਧ ਚੋਂਦੇ ਰਹੇ ਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਰਾਜੇ ਦੇ ਘਰੋਂ ਆ, ਸਾਬਕਾ ਸਰਪੰਚ ਆ ਕਰਨੈਲ ਸਿੰਘ, ਉਹਨਾਂ ਦੇ ਘਰ ਚੋਂ ਦੋਸਤੋ। ਚੌਥਾ ਸੂਆ ਸੂਣ ਵਾਲੀ ਆਹ ਇੱਕ ਮੱਝ ਸੇਲ ਕਰਨੀ ਆ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਇਹਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ, ਕੀ ਮਾਲਕ ਇਹਦਾ ਮੁੱਲ ਕਰਦੇ ਆ, ਕਿੰਨੇ ਕੁ ਦਿਨ ਇਹਦੇ ਸੂਣ ਦੇ ਰਹਿੰਦੇ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 22 ਤਰੀਕ 12ਵਾਂ ਮਹੀਨਾ 2025। ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ ਦੋਸਤੋ। ਬਾਹੋ ਸਿਵੀਆਂ, ਜ਼ਿਲ੍ਹਾ ਬਠਿੰਡਾ ਰਹਿ ਗਿਆ। ਬਾਕੀ ਆਜੋ ਆਪਾਂ ਮਾਤਾ ਵਰਗੇ ਦੱਸਣਗੇ ਕੀ ਹਿਸਾਬ ਕਿਤਾਬ ਆ ਇਹਦਾ, ਕਿੰਨਵਾਂ ਸੂਆ ਗਈ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਜੀ।
ਪਿੰਡ ਬੇਬੇ ਆਪਣਾ ਬਾਹੋ ਸਿਵੀਆਂ ਹਨਾ?
ਹਾਂਜੀ।
ਨਾਲ ਨਾਲ ਕਿਹੜੇ ਪਿੰਡ ਆਪਣੇ?
ਨਾਲ ਜੈ ਸਿੰਘ ਵੱਡੀ ਰੋਡ ਤੇ।
ਜੈ ਸਿੰਘ ਹਨਾ?
ਹਾਂਜੀ।
ਜੈ ਸਿੰਘ ਦੇ ਨਾਲ ਦੋਸਤੋ ਪਿੰਡ ਆ। ਬੇਬੇ, ਆਪਣਾ ਇਹ ਕਿੰਨਵੇਂ ਸੂਏ ਸੂੰਦੀ ਹੈ ਮੱਝ?
ਇਹ ਵੀ ਚੌਥੇ ਸੂਏ ਸੂਗੀ।
ਚੌਥਾ ਸੂਆ ਸੂੰਦੀ ਆ। ਆਪਣੀ ਘਰੂ ਆ ਜਮਾ ਜੀ?
ਹਾਂਜੀ, ਘਰੋਂ।
ਘਰੂ ਮੱਝ ਆ ਦੋਸਤੋ। ਇਹਦੇ ਦਿਨ ਕਿੰਨੇ ਕੁ ਰਹਿੰਦੇ ਸੂਣ ਦੇ?
ਇਹਦੇ ਹੁਣ ਤਾਂ ਜੀ 19 ਤਰੀਕ ਨੂੰ ਜਰਾ ਦਿਨ ਪੂਰੇ ਆ, ਹੁਣ ਉਤਲੇ ਦਿਨ ਲਈ ਜਾਂਦੀ ਜਿਹੜੇ ਲਈ ਜਾਂਦੀ।
ਅੱਛਾ, ਵੀ 19 ਤਰੀਕ 12ਵੇਂ ਮਹੀਨੇ ਦੇ ਦਿਨ ਪੂਰੇ ਹੋ ਗਏ।
ਹਾਂ, ਪੂਰੇ ਹੈ।
ਹੁਣ ਅੱਜ ਜਿਹੜੀ 22 ਤਰੀਕ 12ਵਾਂ ਮਹੀਨਾ, ਦਿਨ ਉੱਤੋਂ ਦੀ ਲਈ ਜਾਂਦੀ ਆ।
ਹਾਂ, ਹੁਣ ਉਤਲੇ ਦਿਨ ਹੈ।
ਹੋ ਸਕਦਾ ਦੋਸਤੋ ਹਜੇ ਹੋਰ ਵੀ 2, 4, 5 ਦਿਨ ਕੱਢ ਜੇ। ਤੇ ਬੇਬੇ, ਜਿਹੜਾ ਤੀਜੇ ਸੂਏ ਦਾ ਦੁੱਧ ਸੀ ਤੁਸੀਂ ਘਰੇ ਚੋਇਆ, ਕਿੰਨਾ ਕੁ ਚੋਂਦੇ ਰਹੇ?
ਅਸੀਂ ਤਾਂ ਵੀ ਕੋਈ ਝੂਠ ਨਹੀਂ ਮਾਰਦੇ, 13 ਲੀਟਰ ਚੋਇਆ।
12-13 ਕਿਲੋ ਵਧੀਆ ਚੋਇਆ ਜੀ?
ਹਾਂ, 13 ਚੋਇਆ ਜਾਣੀ।
ਅੱਛਾ।
ਹਾਂ।
13 ਕਿਲੋ ਦੋਸਤੋ, ਮਾਤਾ ਵਰਗੇ ਕਹਿੰਦੇ ਅਸੀਂ ਇਹਦਾ ਦੁੱਧ ਚੋਂਦੇ ਰਹੇ ਆ। ਹੁਣ ਚੌਥਾ ਸੂਆ ਸੂ ਹਨਾ ਜੀ?
ਚੌਥਾ ਸੂਗੀ ਤੇ ਭਾਵੇਂ ਇਹਨੂੰ ਸਾਰੀ 10 ਮਹੀਨੇ ਪੂਰੇ ਚੋਈ ਚੱਲ।
ਅੱਛਾ ਜੀ।
ਜਿੰਨੇ ਨਹੀਂ ਟਲਦੀ ਦੁੱਧੋਂ।
ਅੱਛਾ।
ਅਸੀਂ ਤਾਂ ਥਾਂ ਭੀੜੇ ਦੇ ਮਾਰੇ ਵੇਚਦੇ ਆਂ ਜਾਣੀ।
ਹਾਂ, ਥਾਂ ਦੀ ਬੇਬੇ ਵਰਗੇ ਕਹਿੰਦੇ ਥੋੜੀ ਜਿਹੀ ਤੰਗੀ ਵੱਧ ਆ, ਪਸ਼ੂ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਅੰਦਰ ਬਰਾਂਡਾ ਛੋਟਾ ਹੈਗਾ। ਬੇਬੇ ਵਰਗੇ ਕਹਿੰਦੇ ਤਾਂ ਅਸੀਂ ਇਹਨੂੰ ਸੇਲ ਕਰਦੇ ਆ। ਨੰਬਰ ਆ ਜਿਹੜਾ ਬਾਈ ਦਾ ਹੇਠਾਂ ਚੱਲੀ ਜਾਂਦਾ, ਉਹ ਥੋੜਾ ਜਿਹਾ ਅਰਜੈਂਟ ਕਿਤੇ ਮੰਡੀ ਗਏ ਆ ਬਈ, ਉਹਨਾਂ ਦਾ ਪਤਾ ਨਹੀਂ ਤਾਂ ਉਹਨਾਂ ਨਾਲ ਗੱਲਬਾਤ ਕਰਾ ਦਿੰਦੇ। ਬਾਕੀ ਤੁਹਾਨੂੰ ਖੋਲ ਕੇ ਆਪਾਂ ਤੋਰ ਕੇ ਦਿਖਾ ਦਿੰਨੇ ਆ। ਬੇਬੇ, ਇਹਨੂੰ ਖੋਲ ਲਓ ਫਿਰ ਆਪਾਂ ਤੋਰ ਦਈਏ ਇੱਕ ਵਾਰੀ ਇੱਧਰ ਵਿਹੜੇ 'ਚ ਹੀ।
ਖੋਲੇ ਹਰਵੀ।
ਹਾਂ, ਖੋਲ ਕੇ ਤੋਰ ਦਿਓ ਜੀ ਇਹਨੂੰ। ਬਾਕੀ ਦੇ ਆਹ ਦੇਖੋ ਵੀਰੇ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ। ਬਾਕੀ ਮੁੱਲ ਕੀ ਕਰਦੇ ਆ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਚੌਥਾ ਸੂਆ ਸੂੰਦੀ ਆ ਦੋਸਤੋ। ਬਾਕੀ ਤੁਸੀਂ ਲੇਵੇ ਦੀ ਚੈੱਕ ਕਰੋ, ਬਹੁਤ ਵਧੀਆ ਥੱਲੋਂ ਲੇਵਾ ਜਿਹੜਾ ਪੂਰੇ ਕਸਮੇ ਲੇਵੇ ਦੀ ਆ ਸੂਆਂ ਦੇ ਹਿਸਾਬ ਨਾਲ। ਤੇ ਧਾਰ ਦੀ ਬੇਬੇ ਇਹ ਵਧੀਆ ਪੋਲੀ ਹੈ?
ਹਾਂ, ਵਧੀਆ ਵੀ।
ਤੁਸੀਂ ਬੁੜੀਆਂ ਹੀ ਚੋਣੀਆਂ ਹੋਊਗੀਆਂ?
ਹਾਂ, ਬੁੜੀਆਂ ਚੋਣੀਆਂ, ਬੰਦੇ ਤਾਂ ਸਾਡੇ ਜਾਣਦੇ ਹੀ ਨਹੀਂ।
ਬੇਬੇ ਵਰਗੇ ਕਹਿੰਦੇ ਅਸੀਂ ਘਰੇ ਆਪ ਹੀ ਚੋਣੀਆਂ ਭਾਈ ਬੁੜੀਆਂ, ਤੇ ਵਧੀਆ ਪੋਲੀ ਆ ਧਾਰ ਦੀ। ਚੌਥਾ ਸੂਆ ਸੂੰਦੀ ਆ। ਹਾਂਜੀ, ਲਿਆਓ ਇੱਧਰ ਹੀ ਬੰਨ ਲਓ ਵੀਰੇ। ਲਿਆਓ ਜੀ ਲਿਆਓ, ਬੰਨ ਲਓ ਕੋਈ ਨਾ। ਤੇ ਭਾਅ ਕੀ ਰਹੂਗਾ ਫਿਰ ਬੇਬੇ ਦਾ?
ਭਾਅ ਬਈ 1.5 ਲੱਖ ਰੁਪਏ।
1.5 ਲੱਖ?
ਹਾਂਜੀ।
ਠੀਕ ਆ, ਮਾੜਾ ਮੋਟਾ ਕਰ ਦੋਗੇ ਮੌਕੇ ਤੇ ਰਿਆਤ ਰੂਤ?
ਆਏ ਤਾਂ ਫਿਰ ਕੋਈ ਭਾਰ ਵਾਲੇ ਦੀ ਗੱਲ ਹੁੰਦੀ ਆ।
ਹਾਂ, ਭਾਰ ਵਾਲੇ ਦੀ ਬੇਬੇ ਕਹਿੰਦੀ ਗੱਲ ਹੁੰਦੀ ਆ ਮੌਕੇ ਤੇ ਹਨਾ। ਜਿਹੜਾ ਵੀ ਭਰਾ ਕੋਈ ਖਰੀਦਣ ਦਾ ਚਾਹਵਾਨ ਹੈਗਾ, ਕੋਲੇ ਆ ਜਾਓ ਦੋਸਤੋ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਦਿਨ ਇਹਦੇ ਬਾਈ ਜੀ ਉੱਪਰ ਚੱਲੀ ਜਾਂਦੇ ਆ ਹੁਣ।
10 ਮਹੀਨੇ ਪੂਰੇ ਹੋ ਗਏ। ਬੇਬੇ ਕਹਿੰਦੀ 19 ਤਰੀਕ ਦੇ ਇਹਦੇ ਦਿਨ ਪੂਰੇ ਹੋਏ ਆ। ਹੁਣ ਉੱਤੋਂ ਦੀ ਲਈ ਜਾਂਦੀ ਆ 13 ਕਿਲੋ ਜਮਾ ਐ ਨੈਟ ਫਿੱਟ ਅਸੀਂ ਕਹਿੰਦੇ ਦੁੱਧ ਚੋਂਦੇ ਰਹੇ ਆ ਇਹਦਾ। 1.5 ਲੱਖ ਰੁਪਈਆ ਮੁੱਲ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਕਰ ਲਿਓ ਜੀ ਸੰਪਰਕ, ਨੰਬਰ ਮਾਲਕਾਂ ਦਾ ਹੇਠਾਂ। ਬਾਹੋ ਸੀਵੀਆਂ ਪਿੰਡ ਆ, ਬਠਿੰਡੇ ਤੋਂ ਰਹਿ ਗਿਆ ਸਾਰਾ ਇਹ 10 ਕੁ ਕਿਲੋਮੀਟਰ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ।